ਬਠਿੰਡਾ ਤੋਂ ਇੱਕ ਦਿਲ ਦਹਿਲਾਉਣ ਵਾਲੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਕ ਫੈਕਟਰੀ ਦੇ ਵਿੱਚ ਕੰਮ ਕਰਦੇ ਇੱਕੋ ਹੀ ਪਿੰਡ ਦੇ ਤਿੰਨ ਨੌਜਵਾਨ ਮਜ਼ਦੂਰਾਂ ਦੀ ਮੌਤ ਹੋ ਗਈ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਬਠਿੰਡਾ ਡੱਬਵਾਲੀ ਰੋਡ ਤੇ ਸਥਿਤ ਪਿੰਡ ਬੁੱਟਰ ਗਹਿਰੀ ਵਿਖੇ ਗੱਦੇ ਬਣਾਉਣ ਵਾਲੀ ਫੈਕਟਰੀ 'ਚ ਬੀਤੀ ਰਾਤ ਭਿਆਨਕ ਅੱਗ ਲੱਗ ਗਈ। ਇਸ ਭਿਆਨਕ ਅੱਗ ਦੇ ਵਿੱਚ ਆਉਣ ਦੇ ਕਾਰਨ ਇੱਕੋ ਹੀ ਪਿੰਡ ਦੇ ਤਿੰਨ ਨੌਜਵਾਨ ਮਜ਼ਦੂਰਾਂ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਰਾਤ ਦੇ ਸਮੇਂ ਫੈਕਟਰੀ ਦੇ ਵਿੱਚ ਸੱਤ ਮਜ਼ਦੂਰ ਕੰਮ ਕਰ ਰਹੇ ਸੀ, ਜਿਨ੍ਹਾਂ ਵਿੱਚੋਂ ਪੰਜ ਮਜ਼ਦੂਰ ਉਸ ਜਗ੍ਹਾ ਤੇ ਸੀ ਜਿਸ ਜਗ੍ਹਾ ਤੇ ਭਿਆਨਕ ਅੱਗ ਲੱਗ ਗਈ, ਜਿਨ੍ਹਾਂ ਦੇ ਵਿੱਚੋਂ ਦੋ ਨੇ ਆਪਣੀ ਜਾਨ ਬਚਾਉਣ ਦੇ ਵਿੱਚ ਸਫਲਤਾ ਪ੍ਰਾਪਤ ਕਰ ਲਈ ਤੇ ਤਿੰਨ ਵਿਅਕਤੀ ਇਹ ਸੀ ਜਿਹੜੇ ਇਹ ਅੱਗ ਦੀ ਲਪੇਟ ਦੇ ਵਿੱਚ ਆ ਗਏ ਤੇ ਪੂਰੀ ਤਰ੍ਹਾਂ ਝੁਲਸ ਗਏ, ਜਿਨ੍ਹਾਂ ਨੂੰ ਬਚਾਉਣ ਦੀਆਂ ਲੱਖ ਕੋਸ਼ਿਸ਼ਾਂ ਕੀਤੀਆਂ, ਪਰ ਜਿਹੜੀ ਅੱਗ ਸੀ ਇੰਨੀ ਜ਼ਿਆਦਾ ਭਿਆਨਕ ਸੀ ਕਿ ਜਿਸ ਤੇ ਫਾਇਰ ਬ੍ਰਿਗੇਡ ਤੋਂ ਬਿਨਾਂ ਕਾਬੂ ਪਾਉਣਾ ਨਾਮੁਮਕਿਨ ਸੀ। ਇੱਥੇ ਇਹ ਵੀ ਦੱਸ ਦਈਏ ਕਿ ਇੱਕੋ ਹੀ ਪਿੰਡ ਦੇ ਇਹ ਤਿੰਨੇ ਨੌਜਵਾਨ ਵੀਰ ਹਮੇਸ਼ਾ ਇਕੱਠੇ ਹੀ ਰਹਿੰਦੇ ਸੀ, ਜਿਨ੍ਹਾਂ ਦੀ ਉਮਰ ਵੀ ਲਗਭਗ 18 ਤੋਂ 20 ਕੁ ਸਾਲ ਦੇ ਹੀ ਕਰੀਬ ਸੀ, ਜਿਹੜੇ ਦਿਨ ਦੇ ਸਮੇਂ ਆਪਣੀ ਪੜ੍ਹਾਈ ਕਰਨ ਲਈ ਸਕੂਲ ਜਾਂਦੇ ਤੇ ਰਾਤ ਦੇ ਸਮੇਂ ਇਸ ਫੈਕਟਰੀ ਦੇ ਵਿੱਚ ਡਿਊਟੀ ਕਰਦੇ ਸੀ, ਜਿਨ੍ਹਾਂ ਨੂੰ ਬੀਤੀ ਰਾਤ ਮੌਤ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ। ਅੱਗ ਵਿੱਚ ਝੁਲਸ ਰਹੇ ਵੀਰਾਂ ਨੂੰ ਮੌਕਿਆਂ ਤੇ ਬਚਾਉਣ ਦੀਆਂ ਲੱਖ ਕੋਸ਼ਿਸ਼ਾਂ ਕੀਤੀਆਂ ਹੋਣਗੀਆਂ, ਪਰ ਅੱਗ ਹੀ ਇੰਨੀ ਜ਼ਿਆਦਾ ਭਿਆਨਕ ਸੀ ਕਿ ਫਾਇਰ ਬ੍ਰਿਗੇਡ ਤੋਂ ਬਿਨਾਂ ਅੱਗ ਤੇ ਕਾਬੂ ਪਾਉਣਾ ਹੀ ਨਾਮੁਮਕਿਨ ਸੀ। ਸਵੇਰ ਹੋਣ ਤੱਕ ਕਾਫੀ ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪ੍ਰਸ਼ਾਸਨ ਤੇ ਫੈਕਟਰੀ ਮਾਲਕਾਂ ਦੀਆਂ ਕੁਝ ਨਾਕਾਮੀਆਂ ਦੇਖਣ ਨੂੰ ਮਿਲੀਆਂ, ਜਿਸ ਸਬੰਧ ਵਿੱਚ ਕਿਸਾਨ ਜਥੇਬੰਦੀਆਂ ਤੇ ਪਿੰਡ ਦੇ ਗਰੀਬ ਪਰਿਵਾਰਾਂ ਤੇ ਮ੍ਰਿਤਕਾਂ ਦੇ ਪਰਿਵਾਰਾਂ ਦੇ ਵੱਲੋਂ ਫੈਕਟਰੀ ਦੇ ਸਾਹਮਣੇ ਧਰਨਾ ਦਿੱਤਾ ਗਿਆ। ਕਿਸਾਨ ਜਥੇਬੰਦੀਆਂ ਦੇ ਵੱਲੋਂ ਮੰਗ ਰੱਖੀ ਗਈ ਕਿ ਸਰਕਾਰ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਸਹਾਇਤਾ ਰਾਸ਼ੀ ਦੇ ਵਜੋਂ 1-1 ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਦੇਵੇ। ਇਸ ਦੇ ਨਾਲ ਹੀ ਫੈਕਟਰੀ ਮਾਲਕਾਂ ਤੋਂ ਵੀ ਮੰਗ ਰੱਖੀ ਕਿ ਉਹਨਾਂ ਨੂੰ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਵੱਧ ਤੋਂ ਵੱਧ ਸਹਾਇਤਾ ਰਾਸ਼ੀ ਦੇਣੀ ਚਾਹੀਦੀ ਹੈ। ਬਾਕੀ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ ਦੀ ਜ਼ੁਬਾਨੀ।
ਤੇ ਤਿੰਨ ਤਿੰਨ ਰੈਂਪ ਲਾਉਂਦੇ ਸੀਗੇ। ਦੋ ਜਣੇ ਜਮ੍ਹਾਂ ਥੱਲੇ ਖੜ੍ਹੇ ਸੀ, ਇੱਕ ਜਣੇ ਦੂਜੇ ਰੈਂਪ 'ਤੇ ਖੜ੍ਹਾ ਸੀ ਤੇ ਇੱਕ ਜਣਾ ਜਮ੍ਹਾਂ ਥੱਲੇ ਰੈਂਪ 'ਤੇ ਖੜ੍ਹਾ ਸੀ। ਤੇ ਉੱਥੇ ਪਤਾ ਨਹੀਂ ਉਹ ਤੀਜੇ ਬੰਦੇ ਕੋਲ ਅਸੀਂ ਉਹ ਗੱਦੇ ਪੂਰੇ ਕਰਕੇ ਤੇ ਅਸੀਂ ਤਾਂ ਖੜ੍ਹੇ ਸੀਗੇ ਤੇ ਉਹ ਇੱਕ ਤੋਂ ਬਾਅਦ 'ਚ ਇੱਕਦਮ ਅੱਗ ਪੈ ਗਈ। ਤੇ ਅਸੀਂ ਭੱਜ ਲਏ ਦੋ ਜਣੇ ਤੇ ਉਹ ਤਿੰਨ ਜਣਿਆਂ ਦਾ ਕੋਈ ਪਤਾ ਨਹੀਂ ਲੱਗਾ।
ਠੀਕ ਹੈ। ਦੋ ਜਿਹੜੇ ਤੁਹਾਡੇ ਨਾਲ ਦੇ ਸੀ, ਉਹਨਾਂ ਦਾ ਕੀ ਬਣਿਆ, ਜਿਹੜੇ ਦੋ ਜਾਂ ਤਿੰਨ ਜਣੇ ਸੀ?
ਤਿੰਨ ਜਣਿਆਂ ਦਾ ਕੋਈ ਪਤਾ ਨਹੀਂ ਲੱਗਾ ਜੀ।
ਕੋਈ ਪਤਾ ਨਹੀਂ ਲੱਗਿਆ ਹੈਗਾ?
ਅਸੀਂ ਦੱਸਿਆ ਵੀ ਨਹੀਂ ਸਾਨੂੰ।
ਦੱਸਿਆ ਵੀ ਨਹੀਂ ਹੈਗਾ।
ਅਸੀਂ ਪੰਜ ਜਣੇ ਰੈਂਪ ਲਾਈ ਜਾਂਦੇ ਸੀਗੇ ਜੀ। ਤੇ ਅਸੀਂ ਦੋ ਥੱਲੇ ਸੀਗੇ ਜੀ, ਦੋ ਦੂਜੇ ਰੈਂਪ ਤੇ ਸੀ, ਇੱਕ ਬੰਦਾ ਸੀਗਾ ਉਹ ਜਮਾ ਉਤਲੇ ਤੇ ਸੀ। ਅਸੀਂ ਦੂਜੇ ਨੂੰ ਫੜਾ ਕੇ ਜਮਾ ਤਾਂ ਪੂਰੇ ਕਰਤੇ, ਉਹ ਕਹਿੰਦਾ ਹੁਣ ਨਾ ਫੜਾਇਓ। ਅਸੀਂ ਖੜ ਗਏ ਜੀ। ਤੇ ਫਿਰ ਉਹ ਜਦੋਂ ਅਸੀਂ ਦੇਖਿਆ ਜੀ, ਜਦੋਂ ਅੱਗ ਲੱਗੀ ਪਈ, ਇੱਕ ਲੱਤ ਅੱਗ ਹੀ ਅੱਗ ਹੋ ਗਈ ਜੀ। ਅਸੀਂ ਫਿਰ ਭੱਜ ਗਏ ਦੋਨੇ ਜੀ। ਤੇ ਫਿਰ ਅਸੀਂ ਪਿੱਛੇ ਮੁੜ ਕੇ ਦੇਖਿਆ ਨਹੀਂ ਜੀ।
ਕਿੰਨੇ ਬੰਦੇ ਸੀ ਤੁਸੀਂ ਜਿਹੜੇ ਉੱਥੇ ਕੰਮ ਕਰ
ਅਸੀਂ ਪੰਜ ਜਣੇ ਸੀਗੇ।
ਜਿਹੜਾ ਵਪਾਰੀ ਭਰਾਵੋ, ਉਹ ਤਾਂ ਸਿਰਫ ਉੱਨ ਲਾਹੁਣ ਵਾਸਤੇ, ਵੀ ਆਪਦੀ ਫੈਕਟਰੀ ਨੂੰ ਵਧਾਉਣ ਫੁਲਾਉਣ ਵਾਸਤੇ, ਆਪਦੇ ਕਾਰੋਬਾਰ ਨੂੰ ਹੋਰ ਵੱਡਾ ਕਰਨ ਵਾਸਤੇ ਕਿਵੇਂ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਉਹ ਲੁੱਟ ਕਰਦੇ ਨੇ। 8 ਘੰਟਿਆਂ ਦੀ ਬਜਾਏ 12-12 ਘੰਟੇ ਜਿਹੜਾ ਕੰਮ ਲੈਂਦੇ ਨੇ, 12-12 ਘੰਟਿਆਂ ਦੀ ਬਜਾਏ ਵੀ 14-14 ਘੰਟੇ ਕੰਮ ਲੈ ਲੈਂਦੇ ਆ ਭਰਾਵੋ। ਇਹ ਸਰਕਾਰ ਇਹਨੂੰ ਚਲਾਵੇ ਪ੍ਰਬੰਧ ਨੂੰ। ਕਿਉਂ ਇਹ ਸਾਡੀ ਲੁੱਟ ਕਰਨ ਵਾਸਤੇ ਪ੍ਰਬੰਧ ਨੂੰ ਇਹਦੀਆਂ ਖੁੱਲੀਆਂ ਲਗਾਮਾਂ ਛੱਡੀਆਂ ਹੋਈਆਂ ਨੇ? ਕਿਉਂ ਜਿਹੜਾ ਵਪਾਰੀ ਆ, ਜਿਹੜਾ ਸਾਮਰਾਜ ਆ, ਉਹਨੂੰ ਕਿਸੇ ਦੀ ਜਾਨ ਨਾਲ ਕੋਈ ਮਤਲਬ ਨਹੀਂ। ਉਹ ਲੈਂਦੇ ਆ ਕੰਮ ਸਾਥੋਂ ਮਸ਼ੀਨਾਂ ਵਾਂਗੂ, ਸਾਨੂੰ ਮਸ਼ੀਨਾਂ ਬਣਾ ਕੇ ਕੰਮ ਲੈਂਦੇ ਨੇ। ਹੁਣ ਐਡੀ ਵੱਡੀ ਫੈਕਟਰੀ ਆ ਇਹ, ਇਹਦੇ ਜਿਹੜੀਆਂ ਜਿੰਨੀਆਂ ਤੜਕੇ ਦੀਆਂ ਅਸੀਂ ਗੱਲਾਂ ਬਾਤਾਂ ਸੁਣੀ ਜਾਂਦੇ ਆ, ਇੰਨੀ ਇਹ ਲੁੱਟ ਕਰ ਰਿਹਾ ਹੈ, ਐਡਾ ਨਿਰਦਈ ਬੰਦਾ ਇਹ ਜਿਹੜਾ, ਇਹਨੂੰ ਕਿਸੇ ਗੱਲ ਦੀ ਪਰਵਾਹ ਕੋਈ ਨਹੀਂ। ਇੱਥੇ ਗੱਲਾਂ ਸੁਣੀਆਂ ਅਸੀਂ ਵੀ ਯਾਰ, ਗਾਲ ਤੋਂ ਬਿਨਾਂ ਗੱਲ ਨਹੀਂ ਕਰਦਾ ਇਹ ਜਿਹੜਾ ਬਾਣੀਆ, ਜਿਹੜਾ ਸੇਠ ਆ, ਇਹ ਵਪਾਰੀ ਆ ਜਿਹੜਾ, ਇਹ ਅਗਲੇ ਨੂੰ ਤਾੜ ਕੇ ਰੱਖਦਾ ਹੈ। ਇੱਥੇ ਪਿਛਲੇ ਸਮੇਂ 'ਚ ਗੱਲ ਆਈ ਹੈ ਵੀ ਇੱਕ ਪ੍ਰਵਾਸੀ ਮਜ਼ਦੂਰ ਫਾਹਾ ਲੈ ਕੇ ਮਰਿਆ ਹੈ। ਉਸ ਨਿਰਦਈ ਬੰਦੇ ਨੇ ਮਜ਼ਦੂਰ ਨੂੰ ਅੰਦਰ ਤਾੜਤਾ ਸੀਗਾ ਕੁੱਟ-ਕੁੱਟ ਕੇ। ਉਦੋਂ ਕੰਮ 'ਚ ਮਾੜੀ ਮੋਟੀ ਕੋਈ ਅਣਤਾਈ ਹੋ ਗਈ, ਕੋਈ ਗਲਤੀ ਹੋ ਗਈ ਮਾੜੀ ਮੋਟੀ ਕੰਮ ਦੀ, ਕੁੱਟ ਕੇ ਪ੍ਰਵਾਸੀ ਮਜ਼ਦੂਰ ਨੂੰ ਅੰਦਰ ਤਾੜਤਾ ਤੇ ਅੰਦਰ ਫਾਹਾ ਲੈ ਕੇ ਮਰ ਗਿਆ। ਉਹਦੀ ਗੱਲ ਨਹੀਂ ਬਾਹਰ ਨਿਕਲਣ ਦਿੱਤੀ। ਆਹ ਤਾਂ ਹਾਦਸਾ ਵੱਡਾ ਵਾਪਰਿਆ ਭਰਾਵੋ। ਇਹ ਪ੍ਰਵਾਸੀ ਮਜ਼ਦੂਰਾਂ ਨਾਲ ਤਾਂ ਕਰਦੇ ਆਏ ਆ, ਕਿਉਂਕਿ ਉਹਨਾਂ ਦੀ ਇੱਥੇ ਸੁਣਨ ਵਾਲਾ ਕੋਈ ਹੈ ਨਹੀਂਗਾ, ਉਹਨਾਂ ਦੀ ਇੱਥੇ ਆਵਾਜ਼ ਚੱਕਣ ਵਾਲਾ ਹੈ ਨਹੀਂ। ਉਹਨਾਂ ਨੂੰ ਦਬਾ ਕੇ ਰੱਖਦੇ ਆ ਤੇ ਉਹਨਾਂ ਦੀ ਲੁੱਟ ਹੋਰ ਵੀ ਵੱਧ ਕਰਦੇ ਨੇ ਤੇ ਉਹਨਾਂ ਦੇ ਆਧਾਰ ਤੇ ਆਪਣੀ ਲੁੱਟ ਵੀ ਇਹ ਉਵੇਂ ਜ਼ਿਕਰ ਕਰਦੇ ਆ ਭਰਾਵੋ। ਆਪਣੇ ਜਿਹੜੇ ਜਵਾਕਾਂ ਤੋਂ ਮਸ਼ੀਨਾਂ ਦੇ ਨਾਲ ਕੰਮ ਲੈਂਦੇ ਨੇ। ਐਡੀ ਫੈਕਟਰੀ ਦੇ ਵਿੱਚ ਇਕੱਲੇ ਇਕੱਲੇ ਬੰਦੇ ਦੇ ਉੱਤੇ ਕੈਮਰਾ ਲੱਗਿਆ ਹੋਇਆ ਉਹਦਾ। 12 ਘੰਟਿਆਂ ਵਿੱਚ ਦੱਸਦੇ ਉਹ ਅੱਧਾ ਘੰਟਾ ਜਿਹੜਾ ਹੈਗਾ, 12 ਘੰਟਿਆਂ ਦੇ ਵਿੱਚ ਅੱਧਾ ਘੰਟਾ ਦਿੰਦਾ ਉਹ ਆਪਦਾ, ਭਾਵੇਂ ਰੋਟੀ ਖਾ ਲੇ, ਭਾਵੇਂ ਕੋਈ ਚਾਹ ਪਾਣੀ ਪੀ ਲੇ, ਭਾਵੇਂ ਕੋਈ ਲੈਟਰਨ ਬਾਥ।
ਦੇ ਹੀ ਤਿੰਨੋਂ ਨੌਜਵਾਨ ਸੀਗੇ, ਬਹੁਤ ਹੀ ਗਰੀਬ ਪਰਿਵਾਰ ਦੇ ਨੌਜਵਾਨ ਸੀ। ਜਦੋਂ ਰਾਤ ਸਾਨੂੰ ਘਟਨਾ ਦਾ ਪਤਾ ਲੱਗਿਆ, ਰਾਤ ਵੀ ਅਸੀਂ ਤੇ ਪਹੁੰਚੇ ਤੇ ਸਵੇਰ ਵੀ ਅਸੀਂ ਪਰਿਵਾਰਾਂ ਨੂੰ ਨਾਲ ਲੈ ਕੇ, ਪੂਰੇ ਸਾਡੇ ਮਤਲਬ ਪਿੰਡ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਹੋਏ ਹਾਂ। ਤੇ ਇੱਥੇ ਸਾਡੀ ਜਿਹੜੀ ਪਹਿਲੀ ਮੰਗ ਤਾਂ ਸਭ ਤੋਂ ਇਹੀ ਹੈ ਪ੍ਰਸ਼ਾਸਨ ਨੂੰ, ਕਿਉਂਕਿ ਰਾਤ ਦੀ ਘਟਨਾ ਹੋਈ ਹੈ, ਹਜੇ ਤੱਕ ਉਸ ਫੈਕਟਰੀ ਮਾਲਕ ਤੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਕੋਈ ਉਹਦੇ ਤੇ ਲਿਖਤੀ ਕੋਈ FIR ਨਹੀਂ ਕੱਟੀ ਗਈ, ਕੋਈ ਪਰਚਾ ਨਹੀਂ ਕੀਤਾ ਗਿਆ, ਕਿਉਂਕਿ ਤਿੰਨ ਨੌਜਵਾਨਾਂ ਦੀ ਅੰਦਰ ਮੌਤ ਹੋਈ ਹੈ ਫੈਕਟਰੀ ਦੇ ਵਿੱਚ ਤੇ ਪਰ ਪ੍ਰਸ਼ਾਸਨ ਪਤਾ ਨਹੀਂ ਕੀ ਦੇਖ ਰਿਹਾ, ਜਿਹੜਾ ਹਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ। ਤੇ ਉਸ ਦੇ ਨਾਲ ਸਾਡੀ ਮੰਗ ਇਹ ਹੈ ਵੀ ਅੱਜ ਉਹ ਨੌਜਵਾਨ ਪੜ੍ਹ ਲਿਖ ਕੇ ਕਿਸੇ ਚੰਗੀ ਨੌਕਰੀ ਤੇ, ਕਿਸੇ ਅਹੁਦੇ ਤੇ ਜਾ ਸਕਦੇ ਸੀ, ਤਾਂ ਉਹਨਾਂ ਨੇ ਅਹੁਦੇ ਤੇ ਜਾ ਕੇ ਪਰਿਵਾਰ ਨੂੰ ਕਿੱਥੇ ਲੈ ਕੇ ਜਾਣਾ ਸੀ? ਅੱਜ ਅਸੀਂ ਸਿਰਫ 1 ਕਰੋੜ ਰੁਪਏ ਦੀ ਜਿਹੜੀ ਮੰਗ ਰੱਖੀ ਹੋਈ ਹੈ, ਉਹ ਕਰੋੜ ਰੁਪਏ ਨਾਲ ਉਹਨਾਂ ਦੇ ਉਹ ਪੁੱਤ ਵਾਪਸ ਨਹੀਂ ਆਉਣੇ, ਪਰ ਅਸੀਂ ਇਹ ਸੋਚਦੇ ਹਾਂ, ਨਗਰ ਇਹ ਸੋਚਦਾ, ਜਥੇਬੰਦੀਆਂ ਇਹ ਸੋਚਦੀਆਂ ਵੀ ਉਸ ਪਰਿਵਾਰ ਨੂੰ ਜਿਹੜੀ ਮਦਦ ਹੋ ਜੇ, ਸਹਾਇਤਾ ਹੋ ਸਕੇ, ਕਿਉਂਕਿ ਉਸ ਪਰਿਵਾਰ ਦੇ ਵਿੱਚ ਇੱਕ ਇੱਕ ਬੱਚਾ ਇੱਕ ਉਹਨਾਂ ਦੀ ਮੰਨ ਲਾ ਮਾਂ ਪਿਓ ਹੈ, ਮਾਤਾ ਹੈ, ਇੱਕ ਬੱਚੇ ਦੀ ਤਾਂ ਇੱਕ ਭੈਣ ਵੀ ਹੈ ਜਿਹੜੀ ਵਿਆਹ ਕਰਨ ਦੇ ਯੋਗ ਹੈ। ਤਾਂ ਉਹੀ ਬੱਚਾ ਜਿਹੜਾ ਕਮਾਉਂਦਾ ਸੀਗਾ, ਉਹ ਆਪਦੇ ਪਰਿਵਾਰਾਂ ਨੂੰ ਚਲਾਉਂਦੇ ਸੀਗੇ। ਇਸ ਕਰੋੜ ਰੁਪਏ ਦੀ ਮਦਦ ਦੇ ਨਾਲ ਉਹਨਾਂ ਦੇ ਪਰਿਵਾਰਾਂ ਨੂੰ ਥੋੜਾ ਬਹੁਤ ਰੋਟੀ ਖਾਣੀ ਸੌਖੀ ਹੋ ਜੂਗੀ, ਪਰ ਬੱਚੇ ਵਾਪਸ ਨਹੀਂ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਸੀਂ ਦੇਖ ਰਹੇ ਸੀ Insaf Time Tv ਜਲਾਲਾਬਾਦ। ਧੰਨਵਾਦ ਜੀ।